ਬੁਲੰਦ ਗੇਟ ਤੇ ਖੜਾ ਮਾਂ ਤੁਸੀਂ ਦੇਖੋਗੇ ਇੱਥੇ ਦਸ ਨੂੰ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ ਨੈਟ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆਹ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਭਾਜਪਾ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕਿਰਵਾ ਕੋਚੂ ਵੀ ਨਹੀਂ ਹੋਊਗਾ ਪੰਜਾਬੀਓ ਜਦੋਂ ਅਸੀਂ ਦਿਲੋਂ ਦਿਲੋਂ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਹਾਂ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅੱਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦੀਵਾਸੀਆਂ ਦੀ ਸਭਿਧਾਂਦੀ ਪੰਜਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖਰੀਦਾ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸ਼ੋਭ ਕਰਨ ਨੂੰ ਉਹਦਾ ਇਹਨੂੰ ਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਆ ਕੱਲਾ ਸਾਡਾ ਸਵਾਲ ਨਹੀਂ ਆਨਲਾਈਨ ਜਿਹੜਾ ਪਰਚੂਨ ਖੇਤਰ ਵਿੱਚ ਕਾਰਪੋਰੇਟ ਦਾਖਲ ਹੋਇਆ ਨੇ ਦੁਕਾਨਾਂ ਬੰਦ ਕਰ ਰੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿਜੀਕਰਨ ਕਰਤਾ ਵਿੱਦਿਆ ਦਾ ਨਿਜੀਕਰਨ ਕਰਤਾ ਮੁਲਾਜ਼ਮਾਂ ਦੀ ਛਾਤੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋਂ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੋਛ ਵੀ ਨਹੀਂ ਹੋਣਾ ਤੁਸੀਂ ਦੇਖੋ ਪੁਰਾਣ ਮੰ ਟੰਗਣਾ ਅੱਜ ਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾਂ ਉਹ ਬਹਾਰ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋਂ ਇਸ ਕਰਕੇ ਹੱਦ ਵੱਧ ਚੜ ਕੇ ਅੱਗੇ ਆ ਕੇ ਜਿੱਦੋਂ ਜਿੱਦੋਂ ਤੁਸੀਂ ਘਰਾਂ ਜਿਓ ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆ ਕੋਈ ਵੀ ਆਧਾਰਾ ਜਿਹੜਾ ਵਾ ਅੱਜ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਆਹ 골ਡਨ ਗੇਟ ਤੇ ਅੰਮ੍ਰਿਤਸਰ ਵਾਸੀ ਜਿਹੜੇ ਨੇ ਉਹ ਲੰਗਰ ਦਾ ਪ੍ਰਬੰਧ ਕਿਸਾਨਾਂ ਮਜ਼ਦੂਰਾਂ ਲਈ ਕੀਤੇ ਨੇ ਇਹ ਕੈਫੇ ਨੇ ਕੈਫੇ ਵਾਲਿਆਂ ਨੇ ਕੀਤਾ ਅੱਜ ਦਾ ਪ੍ਰਬੰਧ ਇਹ ਉਹਨਾਂ ਦੇ ਜਿਹੜੇ ਮਾਲਕ ਉਹ ਖੜੇ ਨੇ ਇਹਨਾਂ ਸਾਰਿਆਂ ਨੇ ਪ੍ਰਬੰਧ ਕੀਤਾ ਕਿਸਾਨਾਂ ਮਜ਼ਦੂਰਾਂ ਦਾ ਅਸੀਂ ਧੰਨਵਾਦ ਕਰਦੇ ਆ ਇਸ ਤਰੀਕੇ ਦਾ ਲੋਕਾਂ ਦਾ ਸਮਰਥਨ ਹੈ ਪੰਜਾਬੀਓ ਜਿਹੜਾ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਲਗਭਗ ਇਹ 140 ਕਮਾਦੀਰ ਪੋਟਾ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਸਾ ਤਮਾਮ ਔਰ ਇੰਨੇ ਤਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗੇਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ ਦਸ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ نیٹ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆਹ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਭਾਜਪਾ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕੁਝ ਵੀ ਨਹੀਂ ਹੋਊਗਾ ਪੰਜਾਬੀਓ ਜਦੋਂ ਸੋਸੀਂ ਦੇ ਲੋ ਦੇ ਲੋ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਆ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅੱਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦੀ ਵਸਤੀਆਂ ਦੀ ਸਬੰਧਾਂ ਦੀ 5ਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ 3 ਦਾ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸੋਪ ਕਰਨ ਨੂੰ ਉਹਦਾ ਇਹਨਾਂ ਇਨਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ ਕੱਲਾ ਸਾਡਾ ਸਵਾਲ ਲਈ ਔਨਲਾਈਨ ਜਿਹੜਾ ਪਰਚੂਟ ਖੇਤਰ ਵਿੱਚ ਕਾਰਪੋਰੇਟ ਦਾਖਲ ਹੋ ਗਿਆ ਨਾ ਦੁਕਾਨਾਂ ਬੰਦ ਕਰ ਰਹੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ ਵਿੱਦਿਆ ਦਾ ਨਿੱਜੀਕਰਨ ਕਰਤਾ ਮੁਲਾਜ਼ਮਾਂ ਦੀ ਸ਼ਾਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੁਝ ਵੀ ਨਹੀਂ ਹੋਣਾ ਤੁਸੀਂ ਦੇਖੋ ਪੁਰਾਣ ਮੰਡ ਟੰਗਣਾ ਅੱਜ ਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾਂ ਉਹ ਬਹਾਲ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋ ਇਸ ਕਰਕੇ ਅੱਧ ਵੱਧ ਚੜ ਕੇ ਅੱਗੇ ਆ ਕੇ ਜਿੱਦੋਂ-ਜਿੱਦੋਂ ਤੁਸੀਂ ਘਰਾਂ ਜਿਓ ਜਿੱਥੇ-ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆ ਕੋਈ ਵੀ ਆਧਾਰਾ ਜਿਹੜਾ ਵਾ ਅੱਜ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਦੋ ਦੇਸ਼ ਦੇ ਵੱਡੇ ਫੋਰਮ ਕਿਸਾਨ ਮਜ਼ਦੂਰ ਮੋਰਚਾ ਐਸਕੇਮ ਨੌਨ ਪੋਲਿਟਿਕਲ ਹੋਣ ਰਾਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਲਗਭਗ ਇਹ 140 たまдир પોટા ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਟੇ ਘਟ ਸਾਹ ਸਾਰਾ ਤਮਾਮ ਔਰ ਇੰਨੇ ਥਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗੇਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ ਦਸ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ ਨੇਟ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆਹ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਪੱਛਪਾ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕੁਝ ਵੀ ਨਹੀਂ ਹੋਊਗਾ ਪੰਜਾਬੀਓ ਜਦੋਂ ਸਾਸੀਂ ਦਿਲੋਂ ਦਿਲੋਂ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਆ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅੱਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦੀਵਾਸੀਆਂ ਦੀ ਸਭਿਧਾਨ ਦੀ 5ਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਥ੍ਰੀ ਦਾ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸੋਪ ਕਰਨ ਨੂੰ ਉਹਦਾ ਇਨਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ ਕੱਲਾ ਸਾਡਾ ਸਵਾਲ ਲਈ ਔਨਲਾਈਨ ਜਿਹੜਾ ਪਰਚੂਟ ਖੇਤਰ ਵਿੱਚ ਕਾਰਪੋਰੇਟ ਦਾਖਲ ਹੋ ਗਿਆ ਨਾ ਦੁਕਾਨਾਂ ਬੰਦ ਕਰ ਰਹੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿਰਜੀਕਰਨ ਕਰਤਾ ਵਿੱਦਿਆ ਦਾ ਨਿਰਜੀਕਰਨ ਕਰਤਾ ਮੁਲਾਜ਼ਮਾਂ ਦੀ ਸ਼ਾਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੁਝ ਵੀ ਨਹੀਂ ਹੋਣਾ ਤੁਸੀਂ ਦੇਖੋ ਪੁਰਾਣ ਮੰਡ ਟੰਗਣਾ ਅਜਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾਂ ਉਹ ਬਹਾਲ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋ ਇਸ ਕਰਕੇ ਅੱਧ ਵਾਦ ਚੜ ਕੇ ਅੱਗੇ ਆ ਕੇ ਜਿੱਦੋਂ ਜਦੋਂ ਤੁਸੀਂ ਘਰਾਂ ਜਿਓ ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਪੰਦ ਨੂੰ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆ ਕੋਈ ਵੀ ਆਧਾਰਾ ਜਿਹੜਾ ਵਾ ਅੱਜ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਆਹ 골ਡਨ ਗੇਟ ਦੇ ਅੰਮ੍ਰਿਤਸਰ ਵਾਸੀ ਜਿਹੜੇ ਨੇ ਉਹ ਲੰਗਰ ਦਾ ਪ੍ਰਬੰਧ ਕਿਸਾਨਾਂ ਮਜ਼ਦੂਰਾਂ ਲਈ ਕੀਤੇ ਨੇ ਇਹ ਕੈਫੇ ਨੇ ਕੈਫੇ ਵਾਲਿਆਂ ਨੇ ਕੀਤਾ ਅੱਜ ਦਾ ਪ੍ਰਬੰਧ ਇਹੋਨਾਂ ਦੇ ਜਿਹੜੇ ਮਾਲਕ ਉਹ ਖੜੇ ਨੇ ਇਹਨਾਂ ਸਾਰਿਆਂ ਨੇ ਪ੍ਰਬੰਧ ਕੀਤਾ ਕਿਸਾਨਾਂ ਬਦੋਂ ਦਾ ਅਸੀਂ ਧੰਨਵਾਦ ਕਰਦੇ ਆ ਇਸ ਤਰੀਕੇ ਦਾ ਲੋਕਾਂ ਦਾ ਸਮਰਥਨ ਹੈ ਪੰਜਾਬੀਓ ਜਿਹੜਾ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਲਗਭਗ ਇਹ 140 ਥਾਵਾਦੀਰ ਪੋਟਾ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਤੇਗੜ ਸਾਹਿਬ ਸਾਤ ਤਮਾਮ ਔਰ ਇੰਨੇ ਥਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗੇਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ ਦਸ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਰ ਜੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ نیٹ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆਹ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਪੱਛਪਾਤ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕਰਵਾ ਕੁਛ ਵੀ ਨਹੀਂ ਹੋਊਗਾ ਪੰਜਾਬੀਓ ਜਦੋਂ ਅਸੀਂ ਦਿਲੋਂ ਦਿਲੋਂ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਹਾਂ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅੱਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦੀਵਾਸੀਆਂ ਦੀ ਸਭਿਧਾਨ ਦੀ 5ਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖਰੀਦਾ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸੋਪ ਕਰਨ ਨੂੰ ਉਹਦਾ ਇਹਨਾਂ ਇਨਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ ਕੱਲਾ ਸਾਡਾ ਸਵਾਲ ਨਹੀਂ ਆਨਲਾਈਨ ਜਿਹੜਾ ਪਰਚੂਟ ਖੇਤਰ ਵਿੱਚ ਕਾਰਪੋਰੇਟ ਦਾਖਲ ਹੋ ਗਿਆ ਨਾ ਦੁਕਾਨਾਂ ਬੰਦ ਕਰ ਰਹੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿਰਜੀਕਰਨ ਕਰਤਾ ਵਿੱਦਿਆ ਦਾ ਨਿਰਜੀਕਰਨ 140 ਥਾਵਾਂ ਦੀ ਰਿਪੋਰਟ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਤੇਗੜ ਸਾਹਿਬ ਸਾ ਤਮਾਮ ਔਰ ਇੰਨੇ ਥਾਂ ਹੋ ਸਾਤ ਤਮਾਮ ਪਰ ਇੰਨੇ ਤਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗੇਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ ਦਸ ਨੂੰ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ نیٹ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆਹ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਭੱਜਪਾ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕੁਝ ਵੀ ਨਹੀਂ ਹੋਊਗਾ ਪੰਜਾਬੀਓ ਜਦੋਂ ਅਸੀਂ ਦੇ ਲੋ ਦੇ ਲੋ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਆ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅੱਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦੀਵਾਸੀਆਂ ਦੀ ਸਭਾਾਂ ਦੀ 5ਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖਰੀਦਾਂ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਜੋਬ ਕਰਨ ਨੂੰ ਉਹਦਾ ਇਨਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ ਕੱਲਾ ਸਾਡਾ ਸਵਾਲ ਨਹੀਂ ਆਨਲਾਈਨ ਜਿਹੜਾ ਪਰਚੂਟ ਖੇਤਰ ਵਿੱਚ ਕਾਰਪੋਰੇਟ ਦਾਖਲ ਹੋ ਗਿਆ ਨਾ ਦੁਕਾਨਾਂ ਬੰਦ ਕਰ ਰਹੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ ਵਿੱਦਿਆ ਦਾ ਨਿੱਜੀਕਰਨ ਕਰਤਾ ਮੁਲਾਜ਼ਮਾਂ ਦੀ ਸ਼ਾਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੁਛ ਵੀ ਨਹੀਂ ਹੋਣਾ ਤੁਸੀਂ ਦੇਖੋ ਪੁਰਾਣ ਮੰ ਟੰਗ ਨਾਚ ਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾਂ ਉਹ ਬਹਾਲ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋ ਇਸ ਕਰਕੇ ਅਦ ਵੱਧ ਚੜ ਕੇ ਅੱਗੇ ਆ ਕੇ ਜਿੱਦੋਂ ਜਿੱਦੋਂ ਸੀ ਕਰਾਂ ਜਿਉ ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆ ਕੋਈ ਵੀ ਆਧਾਰਾ ਜਿਹੜਾ ਬਾਅਦ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਆਹ ਗੋਲਡਨ ਗੇਟ ਤੇ ਅੰਮ੍ਰਿਤਸਰ ਵਾਸੀ ਜਿਹੜੇ ਨੇ ਉਹ ਲੰਗਰ ਦਾ ਪ੍ਰਬੰਧ ਕਿਸਾਨਾਂ ਮਜ਼ਦੂਰਾਂ ਲਈ ਕੀਤੇ ਨੇ ਇਹ ਕੈਫੇ ਨੇ ਕੈਫੇ ਵਾਲਿਆਂ ਨੇ ਕੀਤਾ ਅੱਜ ਦਾ ਪ੍ਰਬੰਧ ਇਹ ਉਹਨਾਂ ਦੇ ਜਿਹੜੇ ਮਾਲਕ ਕੋ ਖੜੇ ਨੇ ਇਹਨਾਂ ਸਾਰਿਆਂ ਨੇ ਪ੍ਰਬੰਧ ਕੀਤਾ ਕਿਸਾਨਾਂ ਮਦਦ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆ ਇਸ ਤਰੀਕੇ ਨਾਲ ਲੋਕਾਂ ਦਾ ਸਮਰਥਨ ਹੈ ਪੰਜਾਬੀਓ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਲਗਭਗ ਇਹ 140 ਥਾਵਾਦੀਰ ਪੋਟਾ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਸਾਤ ਤਮਾਮ ਔਰ ਇੰਨੇ ਥਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗੇਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ 10000 ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ نیٹ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਭਾਜਪਾ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕੁਝ ਵੀ ਨਹੀਂ ਹੋਊਗਾ ਪੰਜਾਬੀਓ ਜਦੋਂ ਸੋ ਅਸੀਂ ਦਿਲੋਂ ਦਿਲੋਂ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਆ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖਰੀਦ ਦਾ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸੋਪ ਕਰਨ ਨੂੰ ਉਹਦਾ ਇਨਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ ਕੱਲਾ ਸਾਡਾ ਸਵਾਲ ਨਹੀਂ ਆਨਲਾਈਨ ਜਿਹੜਾ ਪਰਚੂਟ ਖੇਤਰ ਵਿੱਚ ਕਾਰਪੋਰੇਟ ਦਾਖਲ ਹੋਇਆ ਨਾ ਦੁਕਾਨਾਂ ਬੰਦ ਕਰ ਰਹੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿਜੀਕਰਨ ਕਰਤਾ ਵਿੱਦਿਆ ਦਾ ਨਿਜੀਕਰਨ ਕਰਤਾ ਮੁਲਾਜ਼ਮਾਂ ਦੀ ਸ਼ਾਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੁਝ ਵੀ ਨਹੀਂ ਹੋਣਾ ਤੁਸੀਂ ਦੇਖੋ ਪੁਰਾਣ ਮੰ ਟੰਗ ਨੱਚਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾਂ ਉਹ ਬਹਾਲ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋਂ ਇਸ ਕਰਕੇ ਅੱਜ ਵੱਦ ਚੜ ਕੇ ਅੱਗੇ ਆ ਕੇ ਜਿੱਦੋਂ-ਜਿੱਦੋਂ ਤੁਸੀਂ ਘਰਾਂ ਜਿਓ ਜਿੱਥੇ-ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆ ਕੋਈ ਵੀ ਆਧਾਰਾ ਜਿਹੜਾ ਵਾ ਅੱਜ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਦੋ ਦੇਸ਼ ਦੇ ਵੱਡੇ ਫੋਰਮ ਕਿਸਾਨ ਮਜ਼ਦੂਰ ਮੋਰਚਾ ਐਸਕੇਮ ਨੌਨ ਪੋਲਿਟਿਕਲ ਉਹਨਾਂ ਰਾਜ ਪੰਜਾਬ ਬੰਦਾ ਸੱਦਾ ਦਿੱਤਾ ਸੀ ਲਗਭਗ ਇਹ 140 ਥਾਵਾਂ ਦੀ ਰਿਪੋਰਟਾ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਸਾਤ ਤਮਾਮ ਔਰ ਇੰਨੇ ਥਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗੇਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ ਦਸ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ نیٹ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆਹ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਪੱਜਪਾ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕੁਝ ਵੀ ਨਹੀਂ ਹੋਊਗਾ ਪੰਜਾਬੀਓ ਜਦੋਂ ਸਸੀਂ ਦਿਲੋਂ ਦਿਲੋਂ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਆ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗੀ ਦਿਹਾੜੀ ਵਾਸਤੇ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖਰੀਦਾ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸੋਪਕਰ ਨੂੰ ਉਹਦਾ ਇਨਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ ਕੱਲਾ ਸਾਡਾ ਸਵਾਲ ਨਹੀਂ ਆਨਲਾਈਨ ਜਿਹੜਾ ਪਰਚੂਟ ਖੇਤਰ ਵਿੱਚ ਕਾਰਪੋਰੇਟ ਦਾਖਲ ਹੋ ਗਿਆ ਨਾ ਦੁਕਾਨਾਂ ਬੰਦ ਕਰ ਰਹੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ ਵਿੱਦਿਆ ਦਾ ਨਿੱਜੀਕਰਨ ਕਰਤਾ ਮੁਲਾਜ਼ਮਾਂ ਦੀ ਸ਼ਾਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੁਛ ਵੀ ਨਹੀਂ ਹੋਣਾ ਤੁਸੀਂ ਦੇਖੋ ਪੁਰਾਣ ਮੰ ਟੰਗ ਨੱਚਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾ ਉਹ ਬਹਾਰ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋਂ ਇਸ ਕਰਕੇ ਅੱਜ ਵੱਧ ਚੜ ਕੇ ਅੱਗੇ ਆ ਕੇ ਜਿੱਦੋਂ ਜਿੱਦੋਂ ਤੁਸੀਂ ਘਰਾਂ ਜਿਓ ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆ ਕੋਈ ਵੀ ਆਧਾਰਾ ਜਿਹੜਾ ਵਾ ਅੱਜ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਆਹ 골ਡਨ ਗੇਟ ਤੇ ਅੰਮ੍ਰਿਤਸਰ ਵਾਸੀ ਜਿਹੜੇ ਨੇ ਉਹ ਲੰਗਰ ਦਾ ਪ੍ਰਬੰਧ ਕਿਸਾਨਾਂ ਮਜ਼ਦੂਰਾਂ ਲਈ ਕੀਤੇ ਨੇ ਇਹ ਕੈਫੇ ਨੇ ਕੈਫੇ ਵਾਲਿਆਂ ਨੇ ਕੀਤਾ ਅੱਜ ਦਾ ਪ੍ਰਬੰਧ ਇਹ ਉਹਨਾਂ ਦੇ ਜਿਹੜੇ ਮਾਲਕ ਉਹ ਖੜੇ ਨੇ ਇਹਨਾਂ ਸਾਰਿਆਂ ਨੇ ਪ੍ਰਬੰਧ ਕੀਤਾ ਕਿਸਾਨਾਂ ਮਜ਼ਦੂਰਾਂ ਦਾ ਅਸੀਂ ਧੰਨਵਾਦ ਕਰਦੇ ਆ ਇਸ ਤਰੀਕੇ ਦਾ ਲੋਕਾਂ ਦਾ ਸਮਰਥਨ ਹੈ ਪੰਜਾਬੀਓ ਜਿਹੜਾ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਲਗਭਗ ਇਹ 140 ਥਾਵਾਂ ਦੀ ਰਿਪੋਰਟ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਤੇਗੜ ਸਾਹਿਬ ਸਾਤ ਤਮਾਮ ਹੈ ਔਰ ਇੰਨੇ ਤਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗੇਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ ਦਸ ਨੂੰ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ نیٹ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆਹ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਪਾਸਪਾਸ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕੁਝ ਵੀ ਨਹੀਂ ਹੋਊਗਾ ਪੰਜਾਬੀਓ ਜਦਸਾ ਅਸੀਂ ਦੇ ਲੋ ਦੇ ਲੋ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਆ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅੱਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦਿਵਾਸੀਆਂ ਦੀ ਸਬਧਾਨ ਦੀ 5ਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖਰੀਦਾ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸੋਪ ਕਰਨ ਨੂੰ ਉਹਦਾ ਇਨਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ ਕੱਲਾ ਸਾਡਾ ਸਵਾਲ ਨਹੀਂ ਆਨਲਾਈਨ ਜਿਹੜਾ ਪਰਚੂਟ ਖੇਤਰ ਵਿੱਚ ਕਾਰਪੋਰੇਟ ਦਾਖਲ ਹੋਇਆ ਨੇ ਦੁਕਾਨਾਂ ਬੰਦ ਕਰ ਰਹੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ ਵਿੱਦਿਆ ਦਾ ਨਿੱਜੀਕਰਨ ਕਰਤਾ ਮੁਲਾਜ਼ਮਾਂ ਦੀ ਛਾਤੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੁਝ ਵੀ ਨਹੀਂ ਹੋਣਾ ਤੁਸੀਂ ਦੇਖੋ ਪੁਰਾਣ ਮੰਡ ਟੰਗ ਨਾਲ ਅੱਜ ਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾਂ ਉਹ ਬਹਾਲ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋ ਇਸ ਕਰਕੇ ਅਦਵਤ ਚੜ ਕੇ ਅੱਗੇ ਆ ਕੇ ਜਿੱਦੋਂ ਜਿੱਦੋਂ ਸੀ ਕਰਾਂ ਜੋ ਜਿੱਥੇ-ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆ ਕੋਈ ਵੀ ਆਧਾਰਾ ਜਿਹੜਾ ਵਾ ਅੱਜ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਦੋ ਦੇਸ਼ ਦੇ ਵੱਡੇ ਫੋਰਮ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਨਾਨ ਪੋਲਿਟਿਕਲ ਉਹਨਾਂ ਰਾਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਲਗਭਗ ਇਹ 140 ਥਾਵਾਂ ਦੀ ਰਿਪੋਰਟ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਸਾ ਤਮਾਮ ਹੈ ਪਰ ਇੰਨੇ ਤਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗਿੱਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ ਦਸਿਓ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ نیٹ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆਹ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਪੱਛਪਾਤ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕੁਝ ਵੀ ਨਹੀਂ ਹੋਊਗਾ ਪੰਜਾਬੀਓ ਜਦੋਂ ਸਸੀਂ ਦੇ ਲੋ ਦਿਲੋਂ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਆ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅੱਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਅਦਿਵਾਸੀਆਂ ਦੀ ਸਭਾਂ ਦੀ ਪੰਜਵੀਂ ਅਨੁਸੂਚੀ ਵਾਸਤੇ ਔਰ ਲਖੀਮ ਕੋ ਖਰੀਦਾ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸੋਪ ਕਰਨ ਨੂੰ ਉਹਦਾ ਇਨਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ ਕੱਲਾ ਸਾਡਾ ਸਵਾਲ ਨਹੀਂ ਔਨਲਾਈਨ ਜਿਹੜਾ ਪਰਚੂਟ ਖੇਤਰ ਵਿੱਚ ਕਾਰਪੋਰੇਟ ਦਾਖਲ ਹੋ ਗਿਆ ਨਾ ਦੁਕਾਨਾਂ ਬੰਦ ਕਰ ਰਹੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ ਵਿੱਦਿਆ ਦਾ ਨਿੱਜੀਕਰਨ ਕਰਤਾ ਮੁਲਾਜ਼ਮਾਂ ਦੀ ਛਾਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੁਝ ਵੀ ਨਹੀਂ ਹੋਣਾ ਤੁਸੀਂ ਦੇਖੋ ਪੁਰਾਣ ਮੰਡ ਟੰਗਣਾ ਅੱਜ ਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾਂ ਉਹ ਬਹਾਲ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋ ਇਸ ਕਰਕੇ ਅੱਧ ਵੱਧ ਚੜ ਕੇ ਅੱਗੇ ਆ ਕੇ ਜਿੱਦੋਂ ਜਿੱਦੋਂ ਤੁਸੀਂ ਕਰਾਂ ਜਿਉ ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆ ਕੋਈ ਵੀ ਆਧਾਰਾ ਜਿਹੜਾ ਬਾ ਅੱਜ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਆਹ 골ਡਨ ਗੇਟ ਤੇ ਅੰਮ੍ਰਿਤਸਰ ਵਾਸੀ ਜਿਹੜੇ ਨੇ ਉਹ ਲੰਗਰ ਦਾ ਪ੍ਰਬੰਧ ਕਿਸਾਨਾਂ ਮਜ਼ਦੂਰਾਂ ਲਈ ਕੀਤੇ ਨੇ ਇਹ ਕੈਫੇ ਨੇ ਕੈਫੇ ਵਾਲਿਆਂ ਨੇ ਕੀਤਾ ਅੱਜ ਦਾ ਪ੍ਰਬੰਧ ਇਹ ਉਹਨਾਂ ਦੇ ਜਿਹੜੇ ਮਾਲਕ ਕੋ ਖੜੇ ਨੇ ਇਹਨਾਂ ਸਾਰਿਆਂ ਨੇ ਪ੍ਰਬੰਧ ਕੀਤਾ ਕਿਸਾਨਾਂ ਮਜ਼ਦੂਰਾਂ ਦਾ ਸੀ ਧੰਨਵਾਦ ਕਰਦੇ ਆ ਇਸ ਤਰੀਕੇ ਦਾ ਲੋਕਾਂ ਦਾ ਸਮਰਥਨ ਹੈ ਪੰਜਾਬੀਓ ਜਿਹੜਾ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਲਗਭਗ ਇਹ 140 ਥਾਵਾਦੀਰ ਪੋਟਾ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਸਾਤ ਤਮਾਮ ਔਰ ਇੰਨੇ ਥਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗੇਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ ਦਸਿਉ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ نیٹ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਭਾਜਪਾ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕੁਝ ਵੀ ਨਹੀਂ ਹੋਊਗਾ ਪੰਜਾਬੀਓ ਜਦਸਾਸੀਂ ਦੇ ਲੋ ਦੇ ਲੋ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਆ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖਰੀਦਾਨ ਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸੋਪ ਕਰਨ ਨੂੰ ਉਹਦਾ ਇਨਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ ਕੱਲਾ ਸਾਡਾ ਸਵਾਲ ਨਹੀਂ ਆਨਲਾਈਨ ਜਿਹੜਾ ਪਰਚੂਟ ਖੇਤਰ ਵਿੱਚ ਕਾਰਪੋਰੇਟ ਦਾਖਲ ਹੋਇਆ ਨਾ ਦੁਕਾਨਾਂ ਬੰਦ ਕਰ ਰਹੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ ਵਿੱਦਿਆ ਦਾ ਨਿੱਜੀਕਰਨ ਕਰਤਾ ਮੁਲਾਜ਼ਮਾਂ ਦੀ ਛਾਤੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋਂ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੁਝ ਵੀ ਨਹੀਂ ਹੋਣਾ ਤੁਸੀਂ ਦੇਖੋ ਪੁਰਾਣ ਮੰ ਟੰਗਣਾ ਅੱਜ ਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾਂ ਉਹ ਬਹਾਲ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋਂ ਇਸ ਕਰਕੇ ਅੱਜ ਵੱਦ ਚੜ ਕੇ ਅੱਗੇ ਆ ਕੇ ਜਿੱਦੋਂ ਜਿੱਦੋਂ ਤੁਸੀਂ ਘਰਾਂ ਜਾਓ ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆਂ ਕੋਈ ਵੀ ਆਧਾਰਾ ਜਿਹੜਾ ਵਾ ਅੱਜ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਦੋ ਦੇਸ਼ ਦੇ ਵੱਡੇ ਫੋਰਮ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਨਾਨ ਪੋਲਿਟਿਕਲ ਉਹਨਾਂ ਰਾਜ ਪੰਜਾਬ ਬੰਦਾ ਸੱਦਾ ਦਿੱਤਾ ਸੀ ਲਗਭਗ ਇਹ 140 ਥਾਵਾਦੀਰ ਪੋਟਾ ਸਾਨੂੰ ਪਹੁੰਚ ਗੀਆਂ ਔਰ ਬਰਨਾਲਾ ਇਸ ਤਰ੍ਹਾਂ ਫਤੇਗੜ ਸਾਹਿਬ ਸਾਤ ਤਮਾਮ ਔਰ ਇੰਨੇ ਥਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗੇਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ ਦਸਾਂ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ نیٹ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆਹ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਭਾਜਪਾ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕੁਝ ਵੀ ਨਹੀਂ ਹੋਊਗਾ ਪੰਜਾਬੀਓ ਜਦੋਂ ਸੋ ਅਸੀਂ ਦੇ ਲੋ ਦੇ ਲੋ ਅਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਆ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅੱਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦੀਵਾਸੀਆਂ ਦੀ ਸੰਵਿਧਾਨ ਦੀ 5ਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖਰੀਦਾ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਜੋਬ ਕਰਨ ਨੂੰ ਉਹਦਾ ਇਹਨਾਂ ਇਨਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ ਕੱਲਾ ਸਾਡਾ ਸਵਾਲ ਨਹੀਂ ਆਨਲਾਈਨ ਜਿਹੜਾ ਪਰਚੂਟ ਖੇਤਰ ਵਿੱਚ ਕਾਰਪੋਰੇਟ ਦਾਖਲ ਹੋ ਗਿਆ ਨਾ ਦੁਕਾਨਾਂ ਬੰਦ ਕਰ ਰਹੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ ਵਿੱਦਿਆ ਦਾ ਨਿੱਜੀਕਰਨ ਕਰਤਾ ਮੁਲਾਜ਼ਮਾਂ ਦੀ ਛਾਤੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋਂ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੁਝ ਵੀ ਨਹੀਂ ਹੋਣਾ ਤੁਸੀਂ ਦੇਖੋ ਪੁਰਾਣ ਮੰ ਟੰਗਣਾ ਅੱਜ ਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾਂ ਉਹ ਬਹਾਰ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋਂ ਇਸ ਕਰਕੇ ਅੱਜ ਵੱਦ ਚੜ ਕੇ ਅੱਗੇ ਆ ਕੇ ਜਿੱਦੋਂ ਜਿੱਦੋਂ ਤੁਸੀਂ ਘਰਾਂ ਜਿਉਂ ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆ ਕੋਈ ਵੀ ਆਧਾਰਾ ਜਿਹੜਾ ਵੱਦ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਆਹ ਗੋਲਡਨ ਗੇਟ ਤੇ ਅੰਮ੍ਰਿਤਸਰ ਵਾਸੀ ਜਿਹੜੇ ਨੇ ਉਹ ਲੰਗਰ ਦਾ ਪ੍ਰਬੰਧ ਕਿਸਾਨਾਂ ਮਜ਼ਦੂਰਾਂ ਲਈ ਕੀਤੇ ਨੇ ਇਹ ਕੈਫੇ ਨੇ ਕੈਫੇ ਵਾਲਿਆਂ ਨੇ ਕੀਤਾ ਅੱਜ ਦਾ ਪ੍ਰਬੰਧ ਇਹ ਉਹਨਾਂ ਦੇ ਜਿਹੜੇ ਮਾਲਕ ਉਹ ਖੜੇ ਨੇ ਇਹਨਾਂ ਸਾਰਿਆਂ ਨੇ ਪ੍ਰਬੰਧ ਕੀਤਾ ਕਿਸਾਨਾਂ ਮਜ਼ਦੂਰਾਂ ਦਾ ਅਸੀਂ ਧੰਨਵਾਦ ਕਰਦੇ ਆ ਇਸ ਤਰੀਕੇ ਦਾ ਲੋਕਾਂ ਦਾ ਸਮਰਥਨ ਹੈ ਪੰਜਾਬੀਓ ਜਿਹੜਾ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਲਗਭਗ ਇਹ 140 ਥਾਵਾਦੀਰ ਪੋਟਾ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਸਾਤ ਤਮਾਮ ਹੈ ਔਰ ਇੰਨੇ ਤਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਜੀਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ ਦਸ ਨੂੰ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ نیٹ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆਹ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਪੱਛਪਾ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕੁਝ ਵੀ ਨਹੀਂ ਹੋਊਗਾ ਪੰਜਾਬੀਓ ਜਨਸਾ ਅਸੀਂ ਦਿਲੋਂ ਦਿਲੋਂ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਆ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅੱਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦੀਵਾਸੀਆਂ ਦੀ ਸਬਧਾਨ ਦੀ ਪੰਜਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ 3 ਦਾ ਇਨਸਾਫ ਜਿਵੇਂ ਗੋਲੀ ਮਾਰੀ ਸੀ ਸ਼ਹੀਦ ਜੋਬ ਕਰਨ ਨੂੰ ਉਹਦਾ ਇਨਸਾਫ ਔਰ ਹੋਰ ਮੰਗਾ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ ਕੱਲਾ ਸਾਡਾ ਸਵਾਲ ਨਹੀਂ ਔਨਲਾਈਨ ਜਿਹੜਾ ਪਰਚੂਟ ਖੇਤਰ ਵਿੱਚ ਕਾਰਪੋਰੇਟ ਦਾਖਲ ਹੋਇਆ ਨਾ ਦੁਕਾਨਾਂ ਬੰਦ ਕਰ ਰਹੀਆਂ ਵੱਡੇ ਮਾਲਸ ਆ ਰਹੇ ਆ ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ ਵਿੱਦਿਆ ਦਾ ਨਿੱਜੀਕਰਨ ਕਰਤਾ ਮੁਲਾਜ਼ਮਾਂ ਦੀ ਸ਼ਾਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ ਇਹ ਹਮਲਾ ਸਾਰਿਆਂ ਤੇ ਸਰਬਵਿਆਪਕ ਹੈਗਾ ਤੋ ਰਲ ਕੇ ਹੱਲ ਕਰਨਾ ਸੀ ਇਸ ਕਰਕੇ ਪੰਜਾਬੀਓ ਕੁਛ ਵੀ ਨਹੀਂ ਹੋਣਾ ਤੁਸੀਂ ਦੇਖੋ ਪੁਰਾਣ ਮੰਡ ਟੰਗ ਨਾਜਦਾ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਅਸੀਂ ਜੜੀਆਂ ਵਾਂ ਉਹ ਬਹਾਲ ਰੱਖਣੀਆਂ ਉਹ ਰੋਕਿਆ ਨਹੀਂ ਜਾਣਾ ਹੈਗਾ ਤੋ ਇਸ ਕਰਕੇ ਅਦ ਵੱਧ ਚੜ ਕੇ ਅੱਗੇ ਆ ਕੇ ਜਿੱਦੋਂ ਜਿੱਦੋਂ ਸੀ ਰਾਜ ਦੇ ਉਹ ਜਿੱਥੇ-ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਬੰਦ ਨੂੰ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਆ ਕੋਈ ਵੀ ਆਧਾਰਾ ਜਿਹੜਾ ਵਾ ਅੱਜ ਖੁੱਲਣਾ ਨਹੀਂ ਚਾਹੀਦਾ ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ ਦੋ ਦੇਸ਼ ਦੇ ਵੱਡੇ ਫੋਰਮ ਕਿਸਾਨ ਮਜ਼ਦੂਰ ਮੋਰਚਾ ਐਸਕੇਮ ਨੌਨ ਪੋਲਿਟਿਕਲ ਉਹਨਾਂ ਰਾਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਲਗਭਗ ਇਹ 140 ਥਾਵਾਦੀਰ ਪੋਟਾ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਸਾ ਤਮਾਮ ਹੈ ਔਰ ਇੰਨੇ ਤਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ ਮੈਂ ਗੋਲਡਨ ਗੇਟ ਤੇ ਖੜਾ ਵਾਂ ਤੁਸੀਂ ਦੇਖੋਗੇ ਇੱਥੇ ਦਸ ਨੂੰ ਹਜ਼ਾਰ ਲੋਕ ਆਉਣਗੇ ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗੇ ਆ ਪੂਰਾ ਪ੍ਰਬੰਧ ਹੋ ਰਿਹਾ ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਸਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ ਜਿਹੜਾ ਇਹ ਅਫਵਾਹਾਂ ਫਲਾਈਆਂ ਜਾ ਰਹੀਆਂ ਨੈੱਟ ਬੰਦ ਹੋ ਜਾਊਗਾ ਇੱਥੇ ਆ ਹੋ ਜਾਊਗਾ ਆਹ ਹੋ ਜਾਊਗਾ ਇਹ ਕੋਈ ਆਰਐਸਐਸ ਦੇ ਪਾਤਪਾ ਦੇ ਲੋਕ ਹੋ ਸਕਦੇ ਆ ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕੁਝ ਵੀ ਨਹੀਂ ਹੋਊਗਾ ਪੰਜਾਬੀਓ ਜਦੋਂ ਸੋਸੀਂ ਦੇ ਲੋ ਦੇ ਲੋ ਇਮਾਨਦਾਰੀ ਨਾਲ ਪੰਜਾਬ ਬੰਦ ਕਰ ਰਹੇ ਆ ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਅੱਜ ਤੱਕ ਚੱਲ ਰਿਹਾ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ ਪੰਜਾਬ ਨੂੰ ਫਾਇਦਾ ਦੇਣਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਮਜ਼ਦੂਰਾਂ ਦੀ 200 ਦਿਨ ਰੇਗਾ ਚੰਗੀ ਦਿਹਾੜੀ ਵਾਸਤੇ ਆਦਿਵਾਸੀਆਂ ਦੀ ਸਬੰਧਾਂ ਦੀ ਪੰਜਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖਰੀਦਾ ਇਨਸਾਨ